ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨਸ ਲੈ ਕੇ ਆਏ ਹਾਂ, ਬਿਲਕੁਲ ਵੱਖਰੇ, ਸਾਰਿਆਂ ਨਾਲੋਂ ਅਲੱਗ ਹੈ। ਤੁਸੀਂ ਇਸ ਤਰ੍ਹਾਂ ਦੇ ਸੂਟਸ ਆ ਜਿਹੜੇ ਜਿਵੇਂ ਆਪਣੇ ਤੋਂ ਬਣਵਾਉਂਦੇ ਹੋ, ਸੋ ਆਪਾਂ ਕੋਸ਼ਿਸ਼ ਕਰੀਦੀ ਹੈ ਕਿ ਤੁਹਾਡੇ ਲਈ ਬਹੁਤ ਹੀ ਡਿਫਰੈਂਟ ਜਿਹਾ ਕੰਸੈਪਟ ਲੈ ਕੇ ਆਈਏ। ਜਿਵੇਂ ਕਿ ਮਸ਼ੀਨ ਐਮਬਰਾਇਡਰੀ ਦੇ ਵਿੱਚ ਜੋ ਚੀਜ਼ ਆਪਾਂ ਤੁਹਾਨੂੰ mixture hand plus machine plus ਆਰੀ ਪਲੱਸ ਮੁਕੈਸ਼ ਦਾ ਜਿਵੇਂ ਆਪਾਂ ਕੁਛ ਡਿਫਰੈਂਟ ਜਿਹਾ ਕੰਸੈਪਟ ਕਰੀਦਾ ਹੈਗਾ। ਸੋ ਆਪਣੀ ਹਰ ਵਾਰੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਕੁਛ ਨਵਾਂ ਬਣਾਈਏ, ਨਵਾਂ ਡਿਜ਼ਾਈਨ ਕਰੀਏ। ਸੋ ਅੱਜ ਫਿਰ ਆਪਾਂ ਤੁਹਾਡੇ ਲਈ ਬਹੁਤ ਹੀ ਡਿਫਰੈਂਟ ਜਿਹਾ ਸੂਟ ਲੈ ਕੇ ਆਏ ਹਾਂ। ਸੋ ਇਹ ਹੈਗਾ ਜੀ ਪਿਓਰ ਸਾਟਨ ਦੇ ਉੱਪਰ ਬਣਿਆ ਹੋਇਆ। ਇਹ ਦੇਖੋ, ਫੁੱਲੀ ਦਬਕਾ ਵਰਕ ਹੈ ਜੀ ਇਹ, ਔਰ ਇਹਦੇ ਨੀਚੇ ਜਿਵੇਂ ਆਪਾਂ ਗੋਲਡਨ ਹੀ ਦਿੱਤਾ ਹੋਇਆ, ਪਰ ਵਿੱਚ ਇਹ ਗ੍ਰੀਨ ਹੈ। ਤੁਸੀਂ ਗ੍ਰੀਨ ਟੱਚ ਵੀ ਦੇ ਸਕਦੇ ਹੋ, ਜਿਵੇਂ ਆਪਾਂ ਦੁਪੱਟੇ ਦੇ ਵਿੱਚ ਦਿੱਤਾ ਹੋਇਆ। ਸੋ ਇਹਦਾ ਜਿਹੜਾ ਗਲਾ ਹੈਗਾ ਉਹ ਵੀ ਫੁੱਲ ਹੈਵੀ ਹੈ ਔਰ ਇਹ ਪਿਓਰ ਫੁੱਲੀ ਦਬਕੇ ਦੇ ਵਿੱਚ ਬਣਿਆ ਹੋਇਆ। ਤੁਸੀਂ ਸਾਟਨ ਦਾ ਫਲੋ ਦੇਖ ਸਕਦੇ ਹੋ, ਬਹੁਤ ਹੀ ਜਿਸ ਤਰ੍ਹਾਂ ਬਟਰ ਸੌਫਟ ਹੈ, ਇਸ ਤਰ੍ਹਾਂ ਬਹੁਤ ਹੀ ਸੌਫਟ ਸਟੱਫ ਹੈ ਇਹ। ਸੋ ਸਾਰਿਆਂ ਨੂੰ ਜਿਵੇਂ ਕਿ ਪਤਾ ਹੀ ਹੁੰਦਾ ਇਸ ਤਰ੍ਹਾਂ। ਇਹ ਦੇਖੋ ਜੀ, ਇਸ ਤਰ੍ਹਾਂ ਘੇਰੇ ਦੀ ਐਮਬਰਾਇਡਰੀ ਹੈ, ਫੁੱਲੀ ਦਬਕਾ ਵਰਕ ਦੇ ਵਿੱਚ ਹੈ ਔਰ ਇਹਦੇ ਵਿੱਚ ਐਂਟੀਕ ਸਕਿਨ ਦੇ ਵਿੱਚ ਜਿਵੇਂ ਐਂਟੀਕ ਕਲਰ ਆਪਾਂ ਬਹੁਤ ਹੀ ਬੈਸਟ ਦਿੱਤਾ ਹੋਇਆ। ਸੋ ਇਹ ਹੈਗੇ ਹੈ ਜੀ ਬਾਟਮ ਤੇ ਵਰਕ। ਇਹਦਾ ਦੁਪੱਟਾ ਆਪਾਂ ਪਿਓਰ ਟਿਸ਼ੂ ਦਾ ਦਿੱਤਾ ਹੋਇਆ। ਸੋ ਤੁਸੀਂ ਇਹ ਦੇਖ ਸਕਦੇ ਹੋ, ਇਹਦੇ ਵਿੱਚ ਆਪਾਂ ਦੁਪੱਟੇ 'ਚ ਉਹਦੇ ਨਾਲ ਦਾ ਪੈ ਕਲਰ ਦੇ ਕੇ ਹਾਫ ਦੁਪੱਟੇ ਨੂੰ ਵਿੱਚ ਗੋਟੇ ਦੀਆਂ ਲਾਈਨਸ ਨਾਲ ਇਹਨੂੰ ਆਪਾਂ ਫਿਨਿਸ਼ ਕੀਤਾ ਹੋਇਆ। ਸੋ ਬਹੁਤ ਹੀ ਪਿਆਰਾ ਜਿਹਾ ਔਰ ਬਹੁਤ ਹੀ ਡਿਫਰੈਂਟ ਜਿਹਾ ਕੰਸੈਪਟ ਹੈ ਜੀ। ਸੂਟ ਦੇ ਨਾਲ ਇੱਕ ਬਹੁਤ ਹੀ ਅਲੱਗ ਰਾਇਲ ਜਿਹੀ ਲੁੱਕ ਹੈ। ਸੋ ਤੁਸੀਂ ਕੋਈ ਵੀ ਇਸ ਸੂਟ ਨੂੰ ਜਿਹੜੇ ਬਣਾ ਸਕਦੇ ਹੋ। ਇਹਦੇ ਨੀਚੇ ਜਿਵੇਂ ਆਪਾਂ ਸੀ ਗ੍ਰੀਨ ਜਿਹੜੀ ਹੈ ਪੱਟੀ ਦਿੱਤੀ ਹੋਈ ਹੈ, ਫਿਨਿਸ਼ਿੰਗ ਪੱਟੀ। ਸੋ ਬਹੁਤ ਹੀ ਡਿਫਰੈਂਟ ਜਿਹੀ ਲੁੱਕ ਆਈ ਹੈ ਇਹਦੇ ਨਾਲ ਔਰ ਇਹ ਕਲਰ ਹੈ ਜਿਹੜਾ ਬਹੁਤ ਹੀ ਔਸਮ ਲੱਗ ਰਿਹਾ ਇਹਦੇ ਨਾਲ। ਇਹਦਾ ਜਿਹੜਾ ਮੈਚ ਹੋ ਰਿਹਾ ਉਹ ਬਹੁਤ ਹੀ ਕਰੀਮ ਦੇ ਨਾਲ ਗ੍ਰੀਨ ਦਾ ਬਹੁਤ ਸੋਹਣਾ ਟੱਚ ਆ ਰਿਹਾ। ਸੋ ਜਿਵੇਂ ਸੂਟ ਦੇ ਵਿੱਚ ਦਬਕਾ ਔਰ ਵਿੱਚ ਆਪਾਂ ਗ੍ਰੀਨ ਟੱਚ ਦਿੱਤਾ ਹੋਇਆ, ਸੋ ਉਸੇ ਤਰ੍ਹਾਂ ਦੁਪੱਟੇ ਦੇ ਵਿੱਚ ਕੀਤਾ ਹੋਇਆ। ਸੋ ਇਹ ਜਿਹੜਾ ਦੁਪੱਟਾ ਹੈ ਜੀ ਉਹ ਵੀ ਪਿਓਰ ਟਿਸ਼ੂ ਦੇ ਵਿੱਚ ਹੈ ਔਰ ਸਟੱਫ ਵੀ ਹੈ ਜਿਹੜਾ। ਤੁਸੀਂ ਜਿਵੇਂ ਵੀ ਬਣਾਉਣਾ ਹੋਇਆ ਤੁਸੀਂ ਉਸ ਤਰ੍ਹਾਂ ਦਾ ਆਪਾਂ ਨੂੰ ਡਿਟੇਲ ਦੱਸ ਦਿਓ, ਆਪਾਂ ਤੁਹਾਨੂੰ ਪ੍ਰਾਈਸ ਦੱਸ ਦਾਂਗੇ। ਸੋ ਇਹ ਹੈਗਾ ਜੀ ਸਕਿਨ ਜਿਹਾ ਕਲਰ ਹੈ ਇਹ।
ਤੇ ਓਨਲੀ ਆਪਾਂ ਸਿਰਫ ਲਾਈਨਸ ਦਿੱਤੀਆਂ ਹੋਈਆਂ ਔਰ ਇਸ ਤਰ੍ਹਾਂ ਕੱਟ ਵਰਕ ਹੈ ਜੀ। ਇਹ ਤੁਸੀਂ ਬਹੁਤ ਹੀ ਹਲਕਾ ਬਣਵਾਇਆ ਜਿਸ ਨੇ ਵੀ ਬਣਵਾਇਆ ਹੈਗਾ। ਇਸ ਤਰ੍ਹਾਂ ਇਹਦਾ ਬੈਕ ਫਰੰਟ ਹੈ ਜਿਹੜਾ, ਘੇਰੇ ਦਾ ਵੀ ਕੰਮ ਹੈਗਾ, ਬਾਜੂ ਵੀ ਹੈਗੇ ਆ। ਸੋ ਇਹਦਾ ਬੈਕ ਫਰੰਟ ਕੱਟ ਵਰਕ ਹੈ, ਇਹਦੇ ਨਾਲ ਦੁਪੱਟਾ ਹੈਵੀ ਹੈ ਜੀ। ਤੁਸੀਂ ਆਪਣੇ ਅਕੋਰਡਿੰਗ ਜਿਵੇਂ ਮਰਜ਼ੀ ਸੈੱਟ ਕਰ ਸਕਦੇ ਹੋ। ਸੋ ਇਹ ਕਸਟਮਰ ਦੀ ਚੋਇਸ ਸੀ ਕਿ ਉਹਨਾਂ ਨੂੰ ਇਸ ਤਰ੍ਹਾਂ ਦਾ ਚਾਹੀਦਾ ਸੀ। ਸੋ ਇਹ ਫੋਰ ਸਾਈਡ ਹੈ ਜਿਹੜਾ ਜੀ ਕੱਟ ਵਰਕ ਹੋਊਗਾ, ਵਿੱਚ ਵਰਕ ਹੈਗਾ। ਇਸ ਤਰ੍ਹਾਂ ਲਾਈਨਸ ਜਾਂਦੀਆਂ ਜੀ, ਪੈਨਲ ਬਣੇ ਹੋਏ ਆ, ਇਸ ਤਰ੍ਹਾਂ ਲਾਈਨਸ ਜਾਂਦੀਆਂ। ਸੋ ਬਹੁਤ ਹੀ ਡਿਫਰੈਂਟ ਜਿਹਾ ਕੰਸੈਪਟ ਆ। ਜਿਵੇਂ ਇਹਦੇ ਵਿੱਚ ਜਰੀ ਦੀਆਂ ਡੋਟਸ ਆ, ਸੋ ਆਪਣਾ ਦੁਪੱਟਾ ਜਿਹੜਾ ਹੋਰ ਹੋਊਗਾ ਜੀ ਉਹ ਪਲੇਨ ਹੋਊਗਾ, ਕਿਉਂਕਿ ਸੇਮ ਕਈ ਵਾਰ ਫੈਬਰਿਕ ਹੈ ਜਿਹੜਾ ਦੁਪੱਟੇ ਦਾ ਵੀ ਨਹੀਂ ਮਿਲਦਾ ਹੈਗਾ। ਸੋ ਤੁਸੀਂ ਤੇ ਜਿਹੜਾ ਡਿਫਰੈਂਟ ਕਰ ਸਕਦੇ ਹੋ, ਉਹਨੂੰ ਲਾਈਟ ਕਿਸੇ ਵੀ ਸ਼ੇਡ ਤੇ ਬਣਾ ਸਕਦੇ ਹੋ ਜੀ। ਇਹਦੇ ਵਿੱਚ ਆਪਾਂ ਧਾਗੇ ਦਾ ਵੀ ਟੱਚ ਦਿੱਤਾ ਹੋਇਆ ਔਰ ਗੋਲਡਨ ਆਰੀ ਦਾ ਵੀ ਟੱਚ ਦਿੱਤਾ ਹੋਇਆ। ਸੋ ਇਹ ਸੀ ਜੀ ਆਪਣੇ ਦੁਪੱਟਾ ਸੂਟਸ। ਔਰ ਆਪਾਂ ਤੁਹਾਨੂੰ ਬਾਦਲੇ ਦਾ ਇੱਕ ਹੋਰ ਕੰਸੈਪਟ ਆ ਜਿਵੇਂ ਆਪਣੇ ਕੋਲੇ ਬਣਿਆ ਸੀ, ਸੋ ਆਪਾਂ ਤੁਹਾਨੂੰ ਦਿਖਾਉਂਦੇ ਆ ਇਸ ਤਰ੍ਹਾਂ ਜੀ। ਇਹਦੇ ਵਿੱਚ ਵੀ ਆਪਾਂ ਬਾਦਲਾ ਮਸ਼ੀਨ ਆਰੀ ਗੋਟੇ ਦਾ ਟੱਚ ਦਿੱਤਾ ਹੋਇਆ, ਲਾਈਟ ਡਾਰਕ ਕੰਸੈਪਟ ਹੈ ਜੀ। ਇਸ ਤਰ੍ਹਾਂ ਘੇਰਾ ਬਣਿਆ ਹੋਇਆ, ਇਸ ਤਰ੍ਹਾਂ ਫਲਾਵਰ ਬਣੇ ਹੋਏ ਹੈ ਔਰ ਬਾਜੂ ਹੈ ਜੀ, ਬਾਟਮ ਤੇ ਵੀ ਸੇਮ ਵਰਕ ਹੈ, ਥੋੜਾ ਜਿਹਾ ਸਿਮਿਲਰ ਜਿਹਾ ਲਾਈਟ ਡਾਰਕ ਦਾ ਕੰਸੈਪਟ ਹੈ। ਇਸ ਤਰ੍ਹਾਂ ਬਾਟਮ ਹੈ ਜੀ ਡਾਰਕ ਹੈ। ਸੋ ਤੁਸੀਂ ਇਹ ਸੂਟ ਵੀ ਬਣਾ ਸਕਦੇ ਹੋ, ਦੁਪੱਟਾ ਵੀ ਨਾਲ ਕਰ ਸਕਦੇ ਹੋ। ਇਹ ਆਪਣੇ ਕੋਲੇ ਰੈਡੀ ਹੈ ਜੀ ਪੀਸ, ਔਰ ਇਹ ਪੀਸ ਵੀ ਰੈਡੀ ਹੈ। ਸੋ ਪੀਚ ਹੈ, ਬਹੁਤ ਹੀ ਪਿਆਰਾ ਜਿਹੜਾ ਇਹ ਫੈਬਰਿਕ ਹੈ ਔਰ ਪਿਆਰਾ ਹੀ ਡਿਜ਼ਾਈਨ ਹੈ। ਸੋ ਓਨਲੀ ਸੂਟ ਹੈ ਜੀ ਆਪਣੇ ਕੋਲ, ਇਹ ਰੈਡੀ ਹੈ, ਜਿਹਨੇ ਵੀ ਇਹ ਸੂਟ ਲੈਣਾ। ਸੋ ਮੈਨੂੰ ਕਾਫੀ ਇਹਦੀ ਇਨਕੁਆਰੀ ਸੀਗੀਆਂ ਕਿਉਂਕਿ ਕਿਸੇ ਨੂੰ ਜਲਦੀ ਚਾਹੀਦੇ ਹੁੰਦੇ ਆ, ਤਾਂ ਇਹ ਸੂਟ ਤੇ ਕਾਫੀ ਟਾਈਮ ਲੱਗਦਾ ਜੀ। ਸੋ ਅਗਰ ਤੁਸੀਂ ਜੋ ਵੀ ਮੇਰੇ ਤੋਂ ਪਿਕਚਰ ਮੰਗ ਰਿਹਾ ਸੀ, ਸੋ ਉਹਨਾਂ ਲਈ ਇਹ ਤੁਸੀਂ ਜਿਹੜਾ ਪੀਚ ਕਲਰ ਦੇ ਵਿੱਚ ਆਪਾਂ ਪਿੰਕ ਪੀਚ ਸ਼ੇਡ ਹੈ, ਇਹ ਪਿੰਕ ਨਹੀਂ ਕਹਿ ਸਕਦੇ, ਥੋੜਾ ਪੀਚ ਹੈ, ਜਿਵੇਂ ਇਸ ਤਰ੍ਹਾਂ ਲੁੱਕ ਆ ਰਹੀ ਹੈ ਹੁਣ ਉਸ ਤਰ੍ਹਾਂ ਦਾ ਕਲਰ ਔਰ ਸੂਟ ਹੈ। ਸੋ ਇਹਦੇ ਬਾਟਮ ਤੇ ਵੀ ਇਸ ਤਰ੍ਹਾਂ ਦਾ ਕੱਟ ਵਰਕ ਹੋਇਆ ਹੋਇਆ। ਸੋ ਜੀ ਇਹ ਸੀ ਕੁਝ ਸੂਟਸ, ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਆਪਣਾ ਆਰਡਰ ਪ੍ਰੋਸੀਜਰ ਸੇਮ ਹੈ ਜੀ, seven five eight nine two three one three double seven ਤੇ ਤੁਸੀਂ ਮੈਸੇਜ ਛੱਡ ਕੇ ਪ੍ਰਾਈਸ ਜਾਣ ਸਕਦੇ ਹੋ, ਜਿਵੇਂ ਵੀ ਤੁਸੀਂ ਬਣਾਉਣਾ ਹੈਗਾ। Then ਆਪਣਾ ਜਿਹੜਾ ਆਰਡਰ ਤੁਸੀਂ ਫਾਈਨਲ ਕਰ ਸਕਦੇ ਹੋ। ਜਦੋਂ ਤੁਸੀਂ ਖੁਦ ਜਿਹੜੇ ਫਾਈਨਲ ਕਰ ਲੈਂਦੇ ਹੋ ਤਾਂ ਆਪਣੇ ਕਾਲ ਤੇ ਗੱਲ ਕਰ ਸਕਦੇ ਹੋ ਨੋਟ ਕਰਵਾਉਣ ਲਈ। ਫਿਰ ਆਪਾਂ ਤੁਹਾਡੇ ਨਾਲ ਹਰ ਇੱਕ ਜਿਹੜਾ ਸੂਟ ਦੇ ਬਾਟਮ ਦੇ ਵਿੱਚ ਕੀ ਬਣਾਉਣਾ, ਦੁਪੱਟਾ ਤੁਹਾਨੂੰ ਕਿਸ ਟਾਈਪ ਦਾ ਚਾਹੀਦਾ, ਪਿਓਰ, ਸੈਮੀ ਸਾਰੀ ਗੱਲ ਕਰਕੇ ਤੁਸੀਂ ਇੱਕ ਫਾਈਨਲ ਕਾਲ ਕਰ ਸਕਦੇ ਹੋ ਤੇ ਆਪਣਾ ਜਿਹੜਾ ਆਰਡਰ ਹੈ ਲਿਖਵਾ ਸਕਦੇ ਹੋ। ਸੋ ਜੀ, ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ। Thank you so much.